ਲਓ ਜੀ, ਚੜ੍ਹ ਗਿਆ ਦਿਨ, ਹੋ ਗਈ ਸਵੇਰ। ਟੈਂਟ ਆਪਣੇ ਤਰੇਲ ਨਾਲ ਬਹੁਤ ਗਿੱਲੇ ਹੋ ਗਏ ਸੀਗੇ ਤੇ ਇਸ ਕਰਕੇ ਮੈਂ ਕਿਹਾ ਧੁੱਪ ਲਵਾ ਕੇ ਸੁਕਾ ਕੇ ਤੁਰਦੇ ਆ। ਤੇ ਆਹ ਸੰਦਾ ਬਹੁਤ ਕੰਮ ਆ ਗਿਆ, ਤਰਪਾਲ ਲੈ ਲਈ ਸੀ ਆਪਾਂ ਥੱਲੇ ਵਿਛਾਉਣ ਨੂੰ, ਬਈ ਟੈਂਟ ਥੱਲਿਓਂ ਲਿੱਬੜ ਬਹੁਤ ਜਾਂਦਾ ਸੀ ਆਪਣਾ। ਤੇ ਹੁਣ ਸੁਕਾ ਕੇ ਫੇਰ ਇਹਨੂੰ ਇਕੱਠਾ ਕਰਦੇ ਆ। ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੇ ਆਪਣੇ ਜਿੰਨੇ ਵੀ ਭੈਣ ਭਰਾ ਆ, ਮਾਤਾਵਾਂ, ਬਜ਼ੁਰਗ ਆ, ਆਪਣਾ ਜਿੰਨਾ ਵੀ ਛੋਟਾ ਜਿਹਾ YouTube ਇੱਕ ਪਰਿਵਾਰ ਆ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਸਤਿ ਸ਼੍ਰੀ ਅਕਾਲ। ਤੇ ਰਾਤੀ ਆਪਾਂ ਜਿੱਦਾਂ ਤੁਹਾਨੂੰ ਪਤਾ ਹੀ ਆ, ਰੁਕੇ ਸੀਗੇ ਆਪਣੇ V.I.P ਢਾਬਾ ਜ਼ਜ਼ਾਲੀ ਹੈ ਨਾ ਜੀ, ਜ਼ਜ਼ਾਲੀ ਦੇ ਵਿੱਚ ਆ, ਸੂਬਾ Arunachal Pradesh. ਤੇ ਇੱਥੇ ਬਾਈਆਂ ਨੇ ਆਪਣਾ ਬਹੁਤ ਮਾਣ ਸਤਿਕਾਰ, ਬਹੁਤ ਪਿਆਰ ਦਿੱਤਾ ਆਪਾਂ ਨੂੰ। ਤੇ ਆ ਜਾਓ ਮਿਲਾਉਂਦੇ ਆ ਬਾਈਆਂ ਦੇ ਨਾਲ, ਕਿਉਂਕਿ ਜਿੱਥੇ ਆਪਾਂ ਨੂੰ ਇੰਨਾ ਪਿਆਰ ਮਿਲਿਆ ਹੋਵੇ ਤੇ ਉੱਥੇ ਬਾਈਆਂ ਨੂੰ ਆਪਾਂ ਕੈਮਰੇ ਦੇ ਵਿੱਚ ਕੈਦ ਨਾ ਕਰੀਏ ਆਪਣੀਆਂ ਯਾਦਾਂ ਲਈ, ਤਾਂ ਆਪਾਂ ਨੂੰ ਸਵਾਦ ਨਹੀਂ ਆਉਂਦਾ। ਤੇ ਇਸ ਕਰਕੇ ਬਾਈਆਂ ਨੂੰ ਆਪਾਂ ਆਪਣੀਆਂ ਯਾਦਾਂ ਦੇ ਵਿੱਚ ਰੱਖਣ ਲਈ ਆਪਣੇ ਕੈਮਰੇ 'ਚ ਕੈਦ ਕਰਦੇ ਆ ਤੇ ਤੁਹਾਨੂੰ ਮਿਲਾਉਂਦੇ ਆ। ਹਾਂਜੀ ਬਾਈ ਜੀ, ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ, ਨਮਸਕਾਰ, ਵਾਲੇਕੁਮ ਸਲਾਮ। ਇਹ ਆ ਬਾਈ ਆਪਣੇ। भाई, अपना नाम बताना पहले सबको।
मेरा नाम सन्नी राय हूँ, सन्नी राय है।
सन्नी राय।
जी।
आपका भाई?
कृष्णा छेत्री।
कृष्णा। आप भाई?
तबा नपोप।
तबा नपोप। ये भाई अपने नेपाल ਤੋਂ है ना भाई आप वैसे ना?
हाँ।
तो आप भाई?
अरुणाचल।
आप अरुणाचल के ना, लोकल। ਤੇ ਆਪ ਭਾਈ ਅਸਾਮ ਸੇ ਹੋ?
आसाम से।
ਅਸਾਮ ਸੇ ਨਾ। ਆਪਾਂ ਪੰਜਾਬ ਤੋਂ, ਆਪਣੇ ਨਾਲ ਬਾਈ ਕਰਨਾਟਕਾ ਤੋਂ, ਯਾਨੀ ਕਿ ਸਾਰੀਆਂ ਸਟੇਟਾਂ ਅਰੁਣਾਚਲ ਦੇ ਵਿੱਚ ਇਕੱਠੀਆਂ ਹੋਈਆਂ ਆ। ਤੇ भाई, एक बात बताना, आपने जो इज्जत मान, इतना प्यार सत्कार दिया, रात को खाना भी खिलाया, सुबह चाय भी पिलाई ना, फिर इतनी बातें भी, सीखने को भी बहुत कुछ मिला जहाँ से। क्या आपके दिमाग में आया, अब इनकी मैं हेल्प करता हूँ?
क्या बताऊँ उसमें?
नहीं, फिर भी आपके क्या दिमाग में, क्या मन में आया, यानी कि भाई नहीं, मैं इनका देखूंगा, खाना वाना भी खिलाऊंगा?
इंसान का नाते हुए तो आपको बुलाया वहाँ पर। आप बाहर स्टेट का है, गर्म ठंडी जगह में इतना बैठ नहीं पाता है, तो इसलिए आग जला के आपको आग गर्म हाथ तो आपको खाना पीना के लिए बंदोबस्त किया है।
हाँ, बॉनफायर का मजा लिया पूरा।
अभी सुबह ब्रेकफास्ट करके आप लोग आराम से निकल सकते हैं ना।
ਹਾਂ, ਇਹ ਬਾਈ ਹੁਣੀ ਹੁਣ ਵੀ ਆਪਾਂ ਨੂੰ ਕਹਿੰਦੇ ਬ੍ਰੇਕਫਾਸਟ ਕਰਕੇ ਜਾਣਾ ਆ, ਉੱਦਾਂ ਨਹੀਂ ਜਾਣਾ। ਉਹਦੇ ਲਈ ਬਾਈ ਧੰਨਵਾਦ ਆ ਬਹੁਤ। ਤੇ भाई, आपने एक ये बात बताना, जे अपने अरुणाचल में ये लोकल भाषा कौन सी कौन सी बोली जाती है? जैसे निशी है इधर।
बहुत है ना।
आगे बदली जाएगी।
आपातानी, आपातानी मिलेगा फिर अभी आप।
अभी जीरो में आपातानी मिलेगा।
मिलेगा।
है ना? और तवांग की साइड कौन सी बोली जाती है?
मोनपा मिलेगा।
मोनपा।
तो और जो साइड है अपने आलो की तरफ?
आलो का तरफ में आदि भाषा निकलेगा।
आदि भाषा।
आदि।
आदि भाषा है। और कौन सी कौन सी भाषा है अरुणाचल में?
ये दापो में तागिन भाषा मिलेगा।
तागिन।
रागा में फिर अलग भाषा मिलेगा।
ठीक है।
ट्राइबल तो एक ही है, भाषा अलग।
भाषा अलग है।
लोकल तो सभी यहीं का है।
26 ट्राइब है।
के कितनी भाषाएं होंगी यहाँ की ਲੋਕਲ?
26 ट्राइब है, 26 भाषा होगा।
ਭਾਸ਼ਾ। ਬਾਈ ਜੀ, ਇਹੀ ਇੱਕ ਸੂਬਾ ਹੋਣਾ ਪੂਰਾ ਭਾਰਤ ਦੇ ਵਿੱਚ ਜਿੱਥੇ ਇੱਕ ਹੀ ਸਟੇਟ ਦੇ ਵਿੱਚ, ਇੱਕ ਸੂਬੇ ਦੇ ਵਿੱਚ ਇੰਨੀਆਂ ਭਾਸ਼ਾ ਬੋਲੀਆਂ ਜਾਂਦੀਆਂ ਆ। ਇਹ ਜੇ ਤੁਸੀਂ ਇਸ ਏਰੀਏ ਦੇ ਵਿੱਚ, ਆਪਣੀ ਜ਼ਜ਼ਾਲੀ ਦੀ ਵਿੱਚ ਜੇ ਤੁਸੀਂ ਸੋਚੋ ਵੀ ਨਿਸ਼ੀ ਸਿੱਖ ਲੈਂਦੇ ਆ ਥੋੜ੍ਹੀ ਬਹੁਤੀ, ਪਰ ਉਹ ਅੱਗੇ ਇੱਥੋਂ 35-40 ਕਿਲੋਮੀਟਰ ਜ਼ੀਰੋ ਤੋਂ ਜਾ ਕੇ ਬਦਲ ਜਾਂਦੀ ਹੈ ਨਾ। ਉਹ वहाँ कौन सी होगी ਆਪਣੇ?
आपातानी।
ਆਪਾਤਾਨੀ, ਉੱਥੇ ਜਾ ਕੇ ਭਾਸ਼ਾ ਬਦਲ ਜਾਂਦੀ ਆ। ਇਹ ਇੱਕ ਕੱਲਾ ਕੱਲਾ ਭਾਰਤ ਦਾ ਸੂਬਾ ਆ ਇਹੋ ਜਿਹਾ ਜਿੱਥੇ ਇੰਨੀਆਂ ਭਾਸ਼ਾਵਾਂ ਆ। ਤੇ ਬਾਈ, ਬਹੁਤ ਯਾਨੀ ਕਿ ਮਿਲ ਕੇ ਚੰਗਾ ਲੱਗਾ ਦਿਲ ਨੂੰ। ਤੇ एक सच बात आपने रात बताई थी, जहाँ शादी में क्या देते हैं?
मिथुन।
मिथुन।
ट्राइबल का हम लोग।
है ना?
यहाँ का लोकल उनका जो शादी में मिथुन देना पड़ता है बहुत।
हाँ। ਠੀਕ ਠੀਕ ਆ। ਮਿਥੁਨ ਜੀ, ਜੇ ਨਹੀਂ ਜਾਣਕਾਰੀ ਤਾਂ ਆਪਾਂ ਦੱਸ ਦਿੰਨੇ ਹਾਂ, ਇੱਕ ਗਾਂ ਤੋਂ ਤੇ ਇੱਕ ਮੱਝ ਤੋਂ ਰਲਵਾਂ ਬਰੀਡ ਤਿਆਰ ਕੀਤਾ ਹੋਇਆ ਹੁੰਦਾ ਆ। ਤੇ उसकी भाई आपने बताया ਮੇਨ खुराक नमक है ना?
नमक।
नमक का खाता है ना?
नमक दिया जाता है।
हाँ, हाँ, हाँ।
मिथुन को ना।
ਮਿਥੁਨ ਕੋ। ਬਾਕੀ ਦੀ ਜਾਣਕਾਰੀ ਆਪਾਂ ਸਫ਼ਰ ਦੇ ਨਾਲ ਨਾਲ ਤੁਹਾਡੀ ਸਾਂਝੀ ਕਰਾਂਗੇ।
20 मिथुन गिरा देता है।
एक शादी में 20 मिथुन?
हाँ, ज्यादा ही होता है।
ज्यादा होता
ਬਈ ਯਾਨੀ ਕਿ ਕਹਿੰਦੇ ਇੱਕ ਵਿਆਹ ਦੇ ਵਿੱਚ 20 ਝੋਟੇ ਵੱਢੇ ਜਾਂਦੇ ਆ, ਜੇ ਆਪਾਂ ਪੰਜਾਬੀ 'ਚ ਕਹਿ ਦਈਏ।
खर्चा कर देता है पूरा।
एक मिथुन का 1 लाख 20,000, 10,000, 70, 80।
इतना रेट महंगा होता है, 1 लाख के करीब चला जाता है।
आगे जाता है।
आगे।
जितना बड़ा बड़ा मिलेगा आपको उतना रेट ज्यादा।
120।
ਸਹੀ, ਸਹੀ। ਯਾਨੀ ਕਿ ਜੀ ਇੱਥੇ ਵਿਆਹਾਂ ਦੇ ਵਿੱਚ 15-15, 20-20 ਲੱਖ ਦਾ ਮਿਥੁਨ ਹੀ ਲੱਗ ਜਾਂਦਾ ਹੈ ਨਾ। ਸਹੀ ਹੈ। ਬਾਕੀ ਜਾਣਕਾਰੀ ਆਪਾਂ ਸਫ਼ਰ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਈ ਕੋਲੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਆ। ਬਾਈ, ਬਹੁਤ ਬਹੁਤ ਇੱਕ ਵਾਰੀ ਫੇਰ ਧੰਨਵਾਦ ਸਾਰਿਆਂ ਦਾ, ਦਿਲ ਤੋਂ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ। ਇਹ ਆ ਜੀ V.I.P ਢਾਬਾ ਜ਼ਜ਼ਾਲੀ ਦੇ ਵਿੱਚ। ਜੇ ਕੋਈ ਸਾਈਕਲ ਸਫ਼ਰ ਕਰਦਾ, ਬਾਈ ਨੇ ਰੁਕਣਾ ਹੋਵੇ ਤੇ ਬਾਈਆਂ ਕੋਲ ਜਦੋਂ ਮਰਜ਼ੀ ਜੀ ਆਇਆਂ ਨੂੰ ਆ। ਠੀਕ ਹੈ ਬਾਈ, ਓਕੇ।
ਓਕੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਲਓ ਜੀ, ਬਾਈਆਂ ਵੱਲੋਂ ਬ੍ਰੇਕਫਾਸਟ, ਰੋਟੀ, ਦਾਲ, ਸਬਜ਼ੀ। ਕਹਿੰਦੇ ਬ੍ਰੇਕਫਾਸਟ ਕਰਕੇ ਜਾਣਾ। ਤੇ ਆਹ ਬਾਈਆਂ ਦਾ ਧਾਮ ਝਾਮ ਆ, ਵਧੀਆ ਯਾਨੀ ਸਾਰਾ ਕੁਛ। ਤੇ ਇੱਕ ਸਾਈਡ ਹੋਰ ਆ, ਉਹ ਵੀ ਤੁਹਾਨੂੰ ਦਿਖਾਲਦੇ ਆ। ਜੇ ਕਿਸੇ ਬਾਈ ਸਫ਼ਰ ਕਰਦੇ ਆ, ਰੁਕਣਾ ਹੋਵੇ ਤਾਂ ਬਾਈ ਜੀ ਆਇਆਂ ਨੂੰ ਕਹਿੰਦੇ ਆ, ਕੋਈ ਵੀ ਰੁਕ ਸਕਦਾ। ਤੇ ਉਹ ਸਟਾਫ ਆ ਬਾਈਆਂ ਦਾ। ਲਓ ਜੀ, ਰੋਟੀ ਪਾਣੀ ਆਪਾਂ ਖਾ ਲਿਆ ਤੇ ਮੈਂ ਕਿਹਾ ਤੁਹਾਨੂੰ ਦੂਸਰੀ ਸਾਈਡ ਵੀ ਦਿਖਾ ਲੈਂਦੇ ਆ। ਇੱਧਰ ਆਪਣੇ ਫਾਸਟ ਫੂਡ ਦਾ ਤੇ ਚਾਹ ਚੂਹ ਦਾ ਸਿਸਟਮ ਇੱਧਰ ਆ। ਤੇ ਵੋਕੀ ਟੋਕੀ ਤੇ ਵੈਸੇ ਫੋਨ ਕਰ ਦਿੰਦੇ ਆ ਜੇ ਉੱਥੇ ਬਹਿ ਕੇ ਖਾਣਾ ਹੋਵੇ। ਤੇ ਇੱਧਰ ਚਾਹ ਪਾਣੀ ਦਾ ਆ।
ਸਾਰਾ ਤੇ ਚਾਹ ਆਪਣੇ ਲਈ ਬਣ ਸਕਦੀ ਹੈ, ਹੈਲੋ, ਆਪਣੇ ਲਈ ਬਣਦੀ ਆ। ਆਪਾਂ ਕਿਹਾ ਵੀ ਚਾਹ ਵੀ ਪਿਲਾ ਦਿਓ ਹੁਣ ਯਾਰ, ਤੇਜ਼ ਜਿਹਾ ਮਿੱਠਾ ਪਾ ਕੇ ਨਾ, ਰਾਹ ਦੇ ਵਿੱਚ ਵਾਰ-ਵਾਰ ਕਿੱਥੇ ਰੁਕਾਂਗੇ। ਇਹ ਆ ਬਾਈਆਂ ਦਾ ਸਾਰਾ ਹੀ ਜੋ ਵੀ ਤਾਮ ਝਾਮ ਬਣਾਇਆ ਬਾਈਆਂ ਨੇ ਆਪਣੀ ਮਿਹਨਤ ਦੇ ਨਾਲ। ਇੱਧਰ ਜਵਾਨ ਖੜਾ ਆ ਮੋਰਚੇ ਤੇ, ਤੇ ਇੱਧਰ ਆਪਾਂ ਘੋੜਾ ਆਪਣਾ ਤੂਫਾਨ ਸਿੰਘ ਕਰ ਲਿਆ ਆਪਾਂ ਤਿਆਰ ਬਰ ਤਿਆਰ, ਸਮਾਨ ਦੱਥਾ ਲੱਦ ਲਿਆ ਆ। ਤੇ ਆਪਾਂ ਮੇਨ ਜਿਹੜੀ ਗੱਲ ਤੁਹਾਨੂੰ ਦੱਸਦੇ ਆ, ਕਹਾ ਆ ਜਿਹੜੇ ਸਾਈਕਲ ਬਣੇ, ਆਪਾਂ ਇਹਨਾਂ ਨੂੰ ਦੇਖ ਕੇ ਹੀ ਇੱਥੇ ਰੁਕੇ ਸੀਗੇ। V.I.P ਢਾਬਾ ਤੇ ਥੱਲੇ ਜਿਹੜੇ ਸਾਈਕਲ ਬਣੇ ਆ, ਵੀ ਬੰਦਾ ਸਾਈਕਲ ਪ੍ਰੇਮੀ ਲੱਗਦਾ ਆ। ਤੇ ਉਹੀ ਗੱਲ ਹੋਈ, ਬਾਈ ਨਿਕਲਿਆ ਵੀ ਸਾਈਕਲ ਪ੍ਰੇਮੀ, ਪੂਰਾ ਇੱਜ਼ਤ ਮਾਣ ਦਿੱਤਾ। ਆ ਜਾਓ ਹੁਣ ਛੱਡਦੇ ਆ ਲਗਾਮਾਂ ਘੋੜੇ ਦੀਆਂ। ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਲੈ ਕੇ ਆਪਾਂ V.I.P ਢਾਬਾ ਦੇ ਪਰਿਵਾਰ ਕੋਲੋਂ ਇਜਾਜ਼ਤ। ਬਾਕੀ ਥੰਬਨੇਲ ਤੇ ਜਦੋਂ ਆਪਾਂ ਲਾਉਣਾ, ਤੁਸੀਂ ਦੇਖ ਲਿਓ ਪਰਿਵਾਰ ਕਿੱਡਾ ਆ, ਕਿੰਨਾ ਵੱਡਾ ਪਰਿਵਾਰ ਆ। ਸਭ ਮਿਲ ਘੁਲ ਕੇ ਪਿਆਰ ਨਾਲ ਰਹਿੰਦੇ ਆ। ਤੇ ਛੱਡੀਆਂ ਆਪਾਂ ਲਗਾਮਾਂ V.I.P dhaba ਜ਼ਜ਼ਾਲੀ ਤੋਂ। ਤੇ ਅੱਜ ਪਹੁੰਚਾਂਗੇ ਆਪਾਂ ਜ਼ੀਰੋ, ਜ਼ੀਰੋ ਨਾਂ ਦੀ ਇੱਕ ਜਗ੍ਹਾ ਆ, ਉੱਥੇ ਪਹੁੰਚਾਂਗੇ। ਤੇ ਪਿਆਰ ਬਹੁਤ ਬਖਸ਼ਿਆ ਸਾਰੇ ਪਰਿਵਾਰ ਨੇ, ਯਾਨੀ ਕਿ ਦੇਖ ਲਓ ਸਮਾਂ 10 ਵੱਜ ਗਏ ਆ ਸਵੇਰ ਦੇ। ਹੁਣ ਆਪਾਂ ਛੱਡ ਹੋਈਆਂ ਲਗਾਮਾਂ ਘੋੜੇ ਦੀਆਂ। ਕਹਿੰਦੇ ਸੀ ਵੀ ਨਹੀਂ, ਰੁਕ ਕੇ ਜਾਓ ਤੇ ਰੋਟੀ ਪਾਣੀ ਸਵੇਰ ਦਾ ਵੀ ਖਾ ਲਾ ਕੇ ਹੀ ਤੋਰਨਾ ਸੀ। ਤੇ ਰੋਟੀ ਪਾਣੀ ਹੁਣ ਖਾ ਲਿਆ ਆ। ਤੇ ਫੇਰ ਆਪਾਂ ਵੀ ਇਹ ਨਹੀਂ ਵੀ ਇੱਕ ਰੋਟੀ ਪਾਣੀ ਖਾ ਲਿਆ ਤਾਂ ਭੱਜਦੇ ਬਣਾਂਗੇ, ਨਹੀਂ, ਸਫ਼ਰਾਂ ਤੇ ਆ, ਸੈਰਾਂ ਤੇ ਨਹੀਂ। ਤੇ ਬਾਕੀ ਆਪਾਂ ਪੰਜਾਬੀ ਹੋਣ ਦਾ ਵੀ ਫਰਜ਼ ਪੂਰਾ ਕੀਤਾ, ਜਿੱਦਾਂ ਆਪਾਂ ਨੇ ਵੀ ਜਦ ਕਿਤੇ ਜਾਂਦੇ ਆ, ਬੱਚੇ ਨੂੰ ਪਿਆਰ ਦੇਈਦਾ। ਬਾਈ ਦੇ ਦੋ ਬੱਚੇ ਸੀਗੇ ਤੇ ਬਾਈ ਦੇ ਦੋਨਾਂ ਬੱਚਿਆਂ ਨੂੰ ਆਪਾਂ ਵੀ ਪਿਆਰ ਦੇ ਕੇ ਫਿਰ ਉਹਨਾਂ ਕੋਲੋਂ ਆਗਿਆ ਲਈ ਆ। ਵਧੀਆ ਯਾਰ, ਮਾਣ ਸਤਿਕਾਰ ਕੀਤਾ, ਏਦਾਂ ਹੌਸਲਾ ਬਣਿਆ ਰਹਿੰਦਾ ਆ। ਤੇ ਆਲਾ ਦੁਆਲਾ ਆਪਣੇ ਜ਼ਜ਼ਾਲੀ ਸ਼ਹਿਰ ਦੇ ਵਿੱਚ ਐਂਟਰ ਹੋ ਜਾਣਾ ਆਪਾਂ, ਹੋਰ ਅੱਧਾ ਕਿਲੋਮੀਟਰ, ਕਿਲੋਮੀਟਰ ਜ਼ਜ਼ਾਲੀ ਸ਼ਹਿਰ ਤੋਂ ਪਹਿਲਾਂ ਹੀ ਆ ਜਾਂਦਾ ਢਾਬਾ, ਸੂਬਾ Arunachal Pradesh. ਲਓ ਬਈ, ਸਾਰੀ ਪਹਾੜੀ ਪੈਂਦੀ ਆ ਜਦ ਦੇ ਆਪਾਂ ਜ਼ਜ਼ਾਲੀ ਤੋਂ ਚੱਲੇ ਆ। ਘੋੜਾ ਲਾਇਆ ਆਪਾਂ ਇੱਧਰ, ਬਾਈ ਮਿਲ ਗਏ, ਹੌਸਲਾ ਵਧਾਇਆ ਬਾਈਆਂ ਨੇ ਆਪਣਾ। ਕਿੱਥੋਂ ਚੱਲੇ ਆ, ਸਾਰਾ ਕੁਝ ਪੁੱਛਿਆ। भाई, आप भी ट्रैवलिंग कर रहे हो कि वैसे?
ट्रैवलिंग कर रहे हैं, पर अभी अपना ड्यूटी जगह जा रहे हैं हम लोग।
आप फौज में हो? हैं ਬਈ, ਬਾਈ ਫੌਜ ਦੇ ਜਵਾਨ ਆ।
ਤੇ किधर के, कौन सी साइड जा रहे हो?
हम लोग जा रहे हैं कुरुंग कुमे।
ਕੁਰਨ?
कुरुंग कुमे, कोलोरियांग।
कोलोरियांग, ठीक ठीक। ये बॉर्डर साइड पड़ता है?
और China border.
China border पे ना। कितने किलोमीटर बनेगा जहाँ से?
200 किलोमीटर।
200 किलोमीटर है।
पर बॉर्डर तक दूर है।
बॉर्डर उससे दूर है थोड़ा। ਸਹੀ ਹੈ, ਸਹੀ ਸਹੀ। ਬਾਈਆਂ ਕੋਲ ਇੱਕ, ਦੋਨਾਂ ਕੋਲੇ ਘੋੜੇ ਬੁਲਟ ਆ। ਤੇ ਇੱਥੋਂ ਵਿਊ ਬਹੁਤ ਸੋਹਣਾ ਬਣਦਾ ਆ। ਆਪਾਂ ਤਾਂ ਰੁਕੇ ਸੀ, ਤੁਹਾਨੂੰ ਦਿਖਾ ਲਈਏ। ਦੇਖੋ ਕਿੰਨਾ ਸੋਹਣਾ ਬਣਦਾ। ਇਧਰੋਂ ਹੀ ਆਪਾਂ ਆਏ ਆ, ਉਹ ਜਿਹੜੇ ਪਿੰਡ ਜਿਹੇ ਦੀਂਹਦੇ ਆ ਤੁਹਾਨੂੰ, ਦੂਰ ਆ, ਜ਼ੂਮ ਕਰਕੇ ਦਿਖਾਉਂਦੇ ਆ। ਉਹ ਵਾਲਾ ਜਿਹੜਾ ਸ਼ਹਿਰ ਦੀਂਹਦਾ ਜ਼ਜ਼ਾਲੀ, ਉੱਥੋਂ ਆਏ ਆ ਆਪਾਂ। ਤੇ ਇਦਾਂ ਹੀ ਘੁੰਮਦੇ ਘੁੰਮਦੇ ਸੜਕਾਂ ਤੋਂ ਇੱਥੋਂ ਗਾਂਹ ਇੱਕ ਸੜਕ ਆਉਂਦੀ ਆ, ਦੀਂਹਦੀ ਆ, ਬਾਕੀ ਉਹ ਪਰੇ ਆਉਂਦੀ ਆ, ਉਹਦੇ ਸਾਰੀ ਚੜ੍ਹਾਈ ਪੈ ਰਹੀ ਆ। ਤੇ ਇੱਕ ਗੱਲ ਹੋਰ ਸ਼ੇਅਰ ਕਰ ਦਿੰਦੇ ਬੰਦੇ ਆਪਾਂ, ਜਗਤਾਰ ਬਾਈ ਕਹਿੰਦਾ ਸੀ ਯਾਰ ਦਿਨ ਤਰੀਕ ਦੱਸ ਦਿਆ ਕਰ। ਲੈ ਵੇ ਬਾਈ, ਤਰੀਕ ਸਵੇਰੇ ਤਾਂ ਸੀਗੀ, ਚੇਤੇ ਭੁੱਲੀ। ਹੁਣ ਆਪਾਂ ਫੌਜ ਦੇ ਜਵਾਨਾਂ ਕੋਲੋਂ ਪੁੱਛੀ, ਤਰੀਕ ਅੱਜ 18, 12ਵਾਂ ਮਹੀਨਾ 2024 ਤੇ ਟਾਈਮ ਹੋ ਗਿਆ ਆ 10:30 ਦਾ। ਹਾਲੇ ਮਸੀਂ ਆਪਾਂ 4-5 ਕਿਲੋਮੀਟਰ ਹਾਲੇ ਚੜ੍ਹਾਈ ਚੜ੍ਹੇ ਆ। ਵਿਊ ਸੋਹਣਾ ਸੀਗਾ ਤਾਂ ਕਰਕੇ ਰੁਕ ਗਏ। ਚੱਲ ਬਈ ਤੂਫਾਨ ਸਿਆ, ਲੈ ਲਿਆ ਸਾਹ, ਛੱਡੀਏ ਲਗਾਮਾਂ। भाई, आपके पास यार पानी है? ਪਾਣੀ ਆਪਾਂ ਨੂੰ ਯਾਰ ਸਵੇਰੇ ਢਾਬੇ ਤੋਂ ਭਰਨ ਦਾ ਚੇਤਾ ਭੁੱਲ ਗਿਆ, ਬਹੁਤ ਵੱਡੀ ਗਲਤੀ ਹੋਈ। पानी है भाई आपके पास पीने वाला? है? थोड़ा दे दो यार, पानी पीने वाला। ले, आपके पास भी नहीं है? ਬਾਈਕਰਾਂ ਨੂੰ ਇੰਨੀ ਲੋੜ ਵੀ ਨਹੀਂ ਪੈਂਦੀ, ਸਫ਼ਰ ਬਹੁਤ ਕੱਢ ਲੈਂਦੇ ਆ। ਚਲੋ ਅੱਗੇ ਜਾ ਕੇ ਦੇਖਦੇ ਆ ਕਿਤੇ ਜੇ ਬਣੇ ਗੱਲ। ਬਹੁਤ ਵੱਡੀ ਗਲਤੀ ਹੋਈ ਹੈ, ਇਹ ਗਲਤੀ ਕਦੀ ਨਾ ਕਰਿਓ ਸਾਈਕਲਿਸਟ ਯਾਰ, ਆਪਣੇ ਕੋਲੋਂ ਹੋ ਜਾਂਦੀ ਹੈ, ਇੱਕ ਵਾਰੀ ਨਹੀਂ ਬਾਰ-ਬਾਰ ਹੋ ਜਾਂਦੀ ਹੈ। ਉੱਦਾਂ ਦਿਸਿਆ ਇੱਕ ਕਸਬਾ ਜਿਹਾ, ਇੱਥੋਂ ਪੁੱਛਦੇ ਆ ਜੇ ਕਿਤੇ ਉਹ ਪਾਣੀ ਮਿਲ ਜਵੇ। भाई, पीने के लिए पानी मिल जाएगा इधर से कहीं? दीदी, पीने के लिए पानी मिल जाएगा इधर? है? देना दीदी, thank you. हाँ, मैं पंजाब से हूँ भाई। ਆਹ ਸੰਤਰੇ ਆ ਜੀ, ਇੱਥੇ ਆਮ ਘਰਾਂ ਦੇ ਵਿੱਚ ਇਹ ਬੂਟੇ ਹੁੰਦੇ ਆ, ਸੰਤਰਿਆਂ ਦੇ ਵੀ ਆ, ਕੇਲਿਆਂ ਦੇ ਵੀ ਘਰਾਂ 'ਚ ਹੀ ਆ। ਤੇ ਸੰਤਰਿਆਂ ਦੇ ਵਿੱਚ ਆਹ ਦੇਖ ਲਓ, ਲਿਫਾਫੇ ਦੇ ਵਿੱਚ ਹੋਣੇ ਹੀ ਆ 2 ਕਿਲੋ ਦਾ ਏੜ ਗੇੜ ਹੈ ਨਾ। ਹਾਂ, 100 ਰੁਪਏ ਦਾ ਇੱਕ ਲਿਫਾਫਾ ਇਹ। ਤੇ ਕੇਲੇ ਕਿੰਨੇ ਦੇ ਜੀ ਆ ਦਰਜਨ? कितने का होगा? ਨਹੀਂ ਹੋਣਾ ਨਾ, ਜਿਹਨਾਂ ਦੀ ਦੁਕਾਨ ਹੈ ਉਹ ਮਾੜੇ ਜਿਹੇ ਗਏ। ਤੇ ਕੇਲੇ ਵੀ ਯਾਨੀ ਕਿ ਇੱਧਰ ਆਮ ਘਰਾਂ 'ਚ ਆ। ਤੇ ਆਹ ਜਿਹੜੀ ਆ ਇਹ ਚੀਜ਼ ਆਪਾਂ ਕਦੀ ਟੇਸਟ ਨਹੀਂ ਕੀਤੀ, ਕਰਕੇ ਦੇਖਾਂਗੇ। ਇਹ ਆਪਣੇ ਬੈਂਬੋ ਤੈਨਾ ਕਹਿ ਦਿੰਦੇ ਇਹ, ਯਾਨੀ ਕਿ ਜਿਹੜਾ ਬਾਂਸ ਦੇ ਵਿੱਚੋਂ, ਨਰਮ ਬਾਂਸ ਦੇ ਵਿੱਚੋਂ ਜਦੋਂ ਫੁੱਟਦਾ ਉਦੋਂ ਜਿਹੜੇ ਉਹ ਉਹਦੇ ਵਿੱਚੋਂ ਇਹ ਨਿਕਲਦਾ ਆ। ਤੇ ਇਹਦਾ ਅਚਾਰ ਵੀ ਤਾਂ ਆਪਾਂ ਪੰਜਾਬੀਆਂ ਨੇ ਖਾਧਾ ਹੀ ਉਦਾਂ ਬਾਂਸ ਦਾ, ਤੇ ਇਹ ਵੀ ਟੇਸਟ ਕਰਾਂਗੇ ਕਿਤੇ ਜੇ ਮੌਕਾ ਮਿਲਿਆ, ਹੁਣ ਤਾਂ ਨਹੀਂ। ਤੇ ਯਾਨੀ ਦੱਸਣਾ ਇਹ ਆਪਾਂ ਘਰਾਂ 'ਚ ਹੀ ਆ, ਇੱਧਰ ਇਹਨਾਂ ਦੇ ਫਲ ਫਰੂਟ ਹੋ ਜਾਂਦਾ ਤੇ ਇਦਾਂ ਦੁਕਾਨ ਤੇ ਲਿਆ ਕੇ ਵੇਚ ਲੈਂਦੇ ਆ। ਆਹ ਜਿੰਨਾ ਕੁ ਆਪਾਂ ਸਫ਼ਰ ਕੀਤਾ ਉਹਦੇ ਵਿੱਚ ਜਿਹੜਾ ਦੇਖਿਆ, ਹੋ ਸਕਦਾ ਅੱਗੇ ਜਾ ਕੇ ਖਰੀਦਦੇ ਵੀ ਹੋਣ ਦੁਕਾਨਾਂ ਵਾਲੇ। दीदी, इसे हिंदी में क्या कहते हैं?
नहीं, नहीं, आपकी तरफ नहीं करूँगा कैमरा। इसे हिंदी में क्या कहते हैं?
हाँ, हिंदी में तो, हिंदी में क्या बोलेगा ना, इसको तो इतना आइडिया नहीं है।
ते ये बताना, ये छोटा सा जो बैम्बू होता है उसमें से निकलता है ना कि बड़े वाले में से?
नहीं, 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 छोटे, जो छोटे होते हैं।
जो पैदा होता है ना पहले पहले।
जी, जी, जो हाँ, नया नया वाला निकलता है।
नया नया।
हाँ, वहाँ से ही बनता है।
ਜਦੋਂ ਇਹ ਫੁੱਟਦਾ ਆ ਆਪਣੇ ਨਾ ਬਾਂਸ ਦਾ ਦਰਖਤ, ਉਦੋਂ ਉਹਦੇ ਵਿੱਚੋਂ ਨਿਕਲਦਾ ਆ। ਤੇ ਬਾਂਸ ਦਾ ਅਚਾਰ ਤਾਂ ਆਪਣੇ ਦੱਸਿਆ ਆਪਾਂ ਪੰਜਾਬੀਆਂ ਸਾਰਿਆਂ ਨੇ ਖਾਧਾ ਆ। ये केले कितने रुपए दर्जन है?
केले तो दर्जन 80 पड़ते हैं।
80, 80?
हाँ।
ਇਹ ਕੇਲਾ 80 ਦਰਜਨ ਤੇ ਆ ਸੰਤਰੇ ਜਿਹੜੇ ਦੱਸੇ ਆਪਾਂ ਸੇ ਕਹੀਏ ਨੇ, ਸੰਤਰੇ ਯਾਨੀ ਕਿ 2 ਕਿਲੋ ਦਾ ਏੜ ਹੋਣਾ 100 ਰੁਪਏ ਦਾ। ये आपके घर में ही होते होंगे ना इधर?
नहीं, नहीं, हम लोग तो सामने में नहीं होते हैं ना, सामने में नहीं होते वाला, इसका गच्छे लोग बहुत दूर दूर में होता है।
सही।
हाँ, आने से गाड़ी से लेके आना पड़ता है।
ਸਹੀ ਹੈ, ਸਹੀ ਹੈ। ਠੀਕ ਹੈ ਜੀ, ਪਾਣੀ ਮਿਲ ਗਿਆ ਆਪਾਂ ਨੂੰ। ਤੇ ਇਧਰ ਇੱਕ ਇੱਕ ਪਕੜਨਾ, ਪਾਣੀ ਦੀਆਂ ਦੋ ਬੋਤਲਾਂ ਭਰਤੀਆਂ ਆ। ਭੈਣ ਹੁਣੀ ਤੇ ਸੰਗਦੇ ਆ ਥੋੜ੍ਹਾ ਜਿਹਾ ਕੈਮਰੇ ਤੋਂ, ਇਸ ਕਰਕੇ ਆਪਾਂ ਕੈਮਰਾ ਉਧਰ ਨਹੀਂ ਮਾਰਨਾ ਹੁਣ। ਤੇ ਪਾਣੀ ਆਪਾਂ ਨੂੰ ਮਿਲ ਗਿਆ, ਯਾਨੀ ਕਿ thank you, धन्यवाद दीदी, पानी के लिए। पानी खत्म हुआ था। ਆ ਤੇਰਾ ਸਦਕਾ ਮਾਤਾ। ਹਾਂ, ਚੱਲਦਾ ਕਿ ਨਹੀਂ ਫੇਰ ਖਵਾੜਾ? ਮਾਤਾ ਤਾਂ ਪਾੜ ਪਾੜ ਕੇ ਸਿੱਟੀ ਜਾਂਦੀ ਆ ਲੱਕੜਾਂ। ਇਹ ਆ Arunachal Pradesh. माता, आपकी उम्र कितनी है?
हाँ?
आपकी एज कितनी है, उम्र?
एज?
हाँ।
मालूम नहीं है।
60 के करीब तो होगा ना?
हाँ।
60-65 ਸਾਲਾਂ ਦੀ ਮਾਤਾ ਆ, ਦੇਖ ਲਓ ਜ਼ੋਰ ਕਿੰਨਾ ਆ ਮਾਤਾ ਦੇ, ਖਵਾੜਾ ਚਲਾਉਂਦੀ ਪੂਰਾ ਪਟਾਕ ਪਟਾਕ। ਇੱਧਰ Arunachal Pradesh ਦੇ ਵਿੱਚ ਜਦੋਂ ਆਪਾਂ ਐਂਟਰ ਹੋਏ, ਇੱਧਰ ਚਰਚਾਂ ਦੇਖਣ ਨੂੰ ਬਹੁਤ ਮਿਲਦੀਆਂ ਆ। ਤੇ ਇੱਧਰ ਲੋਕ ਜ਼ਿਆਦਾ ਆਪਣੇ ਕ੍ਰਿਸਚਨ ਧਰਮ ਨੂੰ ਮੰਨਦੇ ਆ। ਤੇ ਵੈਸੇ ਕ੍ਰਿਸਚਨ ਧਰਮ ਇਹਨਾਂ ਨੇ ਕਨਵਰਟ ਹੋਏ ਹੋਆ ਇਹ ਜਿਹੜੇ, ਯਾਨੀ ਕਿ ਬਾਕੀ ਧਰਮ ਤਾਂ ਇੱਥੇ ਕਾਫੀ ਦੇਖਣ ਨੂੰ ਮਿਲ ਜਾਂਦੇ, ਹਿੰਦੂ ਵੀ ਹੈਗੇ ਆ, ਮੁਸਲਿਮ ਵੀ ਹੈਗੇ ਆ। ਵੈਸੇ ਜਿਹੜੇ Arunachal Pradesh ਦੇ ਜਿਹੜੇ ਯਾਨੀ ਕਿ ਜੱਦੀ ਵਾਸੀ ਆ, ਪੁਰਾਣੇ ਲੋਕ ਰਹਿਣ ਵਾਸੀ ਜਿਹੜੇ ਇੱਥੇ ਦੇ ਵਸਨੀਕ ਸੀਗੇ, ਉਹ ਸੀਗੇ ਜਿਹੜੀ ਕਮਿਊਨਿਟੀ ਦੋਲੀ ਪੋਲੋ, ਦੋਲੀ ਪੋਲੋ। ਤੇ ਦੋਲੀ ਪੋਲੋ ਵਿੱਚੋਂ ਹੀ ਕਨਵਰਟ ਹੋ ਕੇ ਆਪਣੇ ਕ੍ਰਿਸਚਨ ਧਰਮ ਅਪਣਾਇਆ ਆ ਕਈਆਂ ਨੇ। ਤੇ ਇਹਨਾਂ ਦੇ ਵਿੱਚ ਥੋੜ੍ਹਾ ਬਹੁਤਾ ਦੋਲੀ ਪੋਲੋ ਜਿਹੜੇ ਪੁਰਾਣੇ ਲੋਕ ਆ, ਜਿਨ੍ਹਾਂ ਨੇ ਨਹੀਂ ਅਪਣਾਇਆ ਹੈਗਾ ਕ੍ਰਿਸਚਨ ਧਰਮ, ਕਨਵਰਟ ਨਹੀਂ ਹੋਏ ਹੈਗੇ, ਉਹਨਾਂ ਦਾ ਆਪਸ ਵਿੱਚ ਥੋੜ੍ਹਾ ਜਿਹਾ ਵਿਵਾਦ ਵੀ ਇੱਥੇ ਚੱਲਦਾ ਰਹਿੰਦਾ ਆ।
ਪੁਰਾਣੇ ਜਿਹੜੇ ਵਸਨੀਕ ਆ, ਸੱਭਿਅਤੀ ਲੋਕ ਆ, ਉਹ ਦੋਲੀ ਪੋਲੋ। ਲਓ ਜੀ, ਜ਼ਾਜ਼ਾਲੀ ਤੋਂ ਆਪਾਂ ਚੱਲੇ ਸੀਗੇ ਤੇ ਇਹ ਆ ਜਾਚੂਲੀ, ਚਿੱਚੇ ਨੂੰ ਦੋ ਔਂਕੜ ਪੈ ਜਾਂਦੇ ਆ। ਤੇ ਸਾਰੀ ਚੜ੍ਹਾਈ ਸੀਗੀ, ਬੁਰਾ ਹਾਲ ਗਿਆ ਹੋ, ਤੇ ਮੈਂ ਕਿਹਾ ਡਾਊਨਲੋਡ ਕਰੀਏ ਐਨਰਜੀ। ਸਟਿੰਗ ਤਾਂ ਮਿਲੀ ਨਹੀਂ ਇੱਥੇ। ਇੱਕ ਇੱਧਰਲੀ ਆ ਲੋਕਲ ਆ ਪਾਵਰ ਐਨਰਜੀ ਡਰਿੰਕ, ਕਹਿੰਦੇ ਇਹ ਹੀ ਪੀਂਦੇ ਆ ਸਾਰੇ ਇੱਧਰ। ਤੇ ਮੈਂ ਕਿਹਾ ਇਹ ਵੀ ਟੇਸਟ ਕਰਕੇ ਦੇਖ ਲੈਂਦੇ ਆ। ਲੱਭਦੇ ਆ ਨਵੇਂ ਜਿਹੜੇ ਲੱਭ ਲੈ, ਸਾਨੂੰ ਠੱਗਿਆ ਤੂੰ ਹੋਰਾਂ ਨੂੰ ਵੀ ਠੱਗ ਲੈ। ਤੈਨੂੰ ਲੱਭਦੇ ਆ ਨਵੇਂ ਜਿਹੜੇ ਲੱਭ ਲੈ, ਸਾਨੂੰ ਠੱਗਿਆ ਤੂੰ ਹੋਰਾਂ ਨੂੰ ਵੀ ਠੱਗ ਲੈ। ਸਾਹ ਇੱਕ ਰੱਖ ਬਿੱਲੋ ਵਾਰੇ ਪਾਸੇ ਰਹਿਣ ਦੇ, ਨੀ ਰਹਿ ਹੱਸਦੀ, ਹੱਸਦੀ ਰਹਿ ਯਾਰਾਂ ਨੂੰ ਉਦਾਸੇ ਰਹਿਣ ਦੇ, ਨੀ ਰਹਿ ਹੱਸਦੀ, ਯਾਰਾਂ ਨੂੰ ਉਦਾਸੇ ਰਹਿਣ ਦੇ, ਨੀ ਰਹਿ ਹੱਸਦੀ। ਲਓ ਜੀ, ਆਪਾਂ ਪਹੁੰਚ ਗਏ ਇਸ ਟਾਈਮ ਜੋਰਾਮ ਤੇ ਉੱਧਰ ਆਪਣਾ ਘੋੜਾ ਤੇ ਇਹਦਾ ਜ਼ਿਲ੍ਹਾ ਆ ਕ੍ਰੀਫਾਈ ਨਿਓਰ। ਸ਼ਬਦ ਬੜੇ ਔਖੇ ਜਿਹੇ ਆ ਬੋਲਣੇ। ਕ੍ਰੀਫਾਈ ਨਿਓਰ ਜ਼ਿਲ੍ਹਾ ਆ ਤੇ ਪਹਿਲਾਂ ਇਹਦਾ ਜ਼ਿਲ੍ਹਾ ਹੁੰਦਾ ਸੀ ਸੁਬਾਨਸਿਰੀ। ਤੇ ਇੱਧਰ ਬੱਚੇ ਐਲਤਾਂ ਕਰਦੇ। हेलो, कैसे हो? स्कूल जाते हो? बढ़िया बात है भाई, पढ़ने से बनेगा कुछ। ਆ ਜਾਓ ਹੁਣ ਕੁਛ ਖਾਣੇ ਪੀਣੇ ਆ। MS ਰਾਣੀ ਹੋਟਲ। MS ਰਾਣੀ ਕੋਲ ਦੇ ਆਪਾਂ ਰੁਕੇ ਸੀਗੇ ਹੋਟਲ 'ਚ ਖਾਣ ਪੀਣ ਨੂੰ ਤੇ ਬਾਈ ਮਿਲਿਆ, ਲਫ਼ਜ਼ ਬੋਲਿਆ ਬਾਈ ਨੇ ਪੰਜਾਬੀ ਦਾ। क्या बोले थे आप?
भाजी, आप कहाँ से आए हो?
ਹਾਂ, ਭਾਜੀ ਜਦੋਂ ਕਿਹਾ ਨਾ, ਰੂਹ ਖੁਸ਼ ਹੋ ਗਈ।
कितने हाल है?
ਵਧੀਆ, ਵਧੀਆ, ਵਧੀਆ।
ਚੰਗਾ ਹੈ?
ਚੰਗਾ, ਐਨ ਚੜ੍ਹਦੀ ਕਲਾ।
मैं अरुणाचल के हूँ।
अरुणाचल का ही है ना?
हाँ, ਭਾਜੀ।
ਨਹੀਂ ਨਹੀਂ, ਵਧੀਆ ਭਾਜੀ,
तो ਸਹੀ ਹੈ। अगले वीडियो।
ਹਾਂ, ਜ਼ਰੂਰ ਬਾਈ। ਲਓ ਜੀ, ਜਿੱਦਾਂ ਤਬਾਹੀ ਫਿਲਮ ਦੇ ਵਿੱਚ ਆਪਣਾ ਆਹ ਪੀਲੀ ਲੀਰ ਜਿਹੜੀ ਹੁਣ ਹਾਈ ਲੈਵਲ ਦਾ ਮੰਤਰੀ ਬਣਿਆ, ਕਹਿੰਦਾ ਹੁੰਦਾ ਸੀਗਾ ਵੀ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਗਿਆ, ਡਾਇਲੌਗ ਹੁੰਦਾ ਸੀ ਇਹਦਾ। ਉਹੀ ਗੱਲ ਹੈ, ਦੁਪਹਿਰ ਦੀ ਰੋਟੀ ਦਾ ਹੋ ਗਿਆ ਟਾਈਮ, ਸਮਾਂ ਹੋ ਗਿਆ, 1 ਵੱਜ ਗਿਆ ਦੁਪਹਿਰ ਦਾ। ਤੇ ਜੈ ਰਾਮ ਦੇ ਵਿੱਚ ਜਿੱਥੇ ਆਪਾਂ ਰੁਕੇ ਆ, ਰੋਟੀ ਤਾਂ ਮਿਲੀ ਨਹੀਂ। ਆਹ ਲੱਛਾ ਪਰਾਂਠਾ ਆ ਤੇ ਇਹ ਆਲੂ ਮਟਰਾਂ ਦੇ ਨਾਲ ਚੰਡਦੇ ਆ ਹੁਣ। ਲਓ ਜੀ, ਲੱਛਾ ਪਰਾਂਠਾ ਜਿਹਾ ਖਾ ਕੇ ਤੁਰੇ ਆ। ਮੈਂ ਕਿਹਾ ਤੁਹਾਨੂੰ ਦਿਖਾ ਦਈਏ, ਸੂਬਾ Arunachal Pradesh ਦੇ ਵਿੱਚ ਪਹਾੜਾਂ ਦੇ ਉੱਤੇ ਪੌੜੀਦਾਰ ਬਣਾ ਕੇ ਜ਼ਮੀਨ, ਮਰਲਿਆਂ ਦੇ ਵਿੱਚ ਬੀਜੀ ਹੋਈ ਮੱਕੀ, ਪਹਾੜੀ ਮੱਕੀ, Arunachal Pradesh.
ਲਓ ਜੀ, ਬੋਰਡ ਆ ਗਿਆ ਇੱਕ ਆਪਾਂ ਨੂੰ, ਜ਼ੀਰੋ 13 ਕਿਲੋਮੀਟਰ, ਬੁਆ ਸ਼ਿਮਲਾ 65, Public Work Department, Government of Arunachal Pradesh, welcome you. ਰਾਗਾ 88, ਦਾਪੋਰੀਜ਼ੋ 180 ਕਿਲੋਮੀਟਰ। ਹਾਂਜੀ, ਆਪਾਂ ਆਹ ਸਾਰੀ ਚੜ੍ਹਾਈ ਪੈਂਦੀ ਆ ਜ਼ੀਰੋ ਵੱਲ ਨੂੰ। ਇਹ ਬਾਈ ਹੁਣੀ ਆਪਾਂ ਨੂੰ ਮਿਲੇ ਸੀਗੇ ਤੇ ਬਾਈ ਹੁਣੀ ਕਹਿੰਦੇ ਰੁਕੋ, ਕੋਈ ਗੱਲਬਾਤ ਕਰਦੇ ਆ। ਤੇ ਬਾਈ ਨੇ ਐਪਰੀਸ਼ੀਏਟ ਕੀਤਾ, ਹੌਸਲਾ ਵਧਾਇਆ ਵੀ ਬਹੁਤ ਵਧੀਆ ਕੰਮ ਕਰ ਰਿਹਾ ਤੂੰ ਜਵਾਨਾ। ਤੇ भाई, आपका नाम क्या है?
मेरा नाम ये ताको मारबम है।
सही है। आपके ना ये नाम के शब्द है थोड़े जो हमारी पंजाब वालों की जुबान पे नहीं चढ़ते।
ये ताको वो एक नाम है।
हाँ।
मारबम जो है मेरा बस्ती का नाम है। तो बस्ती से हम लोग सरनेम रखता है।
सही है।
ताको मारबम।
सही,
तो मैं आज आपको मिलके बहुत अच्छा लगा।
नहीं, मेरे को भी भाई, मेरा भी हौसला बढ़ जाता है।
हाँ, हाँ।
तो आप दोपोरी में रहते हो ना?
दापोरिजो पे, दापोरिजो।
ਦਾਪੋਰੀਜ਼ੋ पे ਨਾ?
Arunachal Pradesh, हाँ।
ਹਾਂ, ਹਾਂ। ਤੇ ਬਾਈ ਨੇ ਆਪਾਂ ਨੂੰ ਇਨਵਾਈਟ ਕੀਤਾ ਆ। ਬਾਈ ਕਹਿੰਦਾ ਜਦੋਂ ਤੁਸੀਂ ਉੱਧਰ ਨੂੰ ਆਉਣਾ ਆ ਵੀ 22 ਤਰੀਕ ਤੱਕ ਪਰ ਪਹੁੰਚ ਜਿਓ। ਬਾਈ ਕਹਿੰਦਾ ਵੀ ਅਸੀਂ ਉੱਥੇ ਆ, ਮੈਂ ਤੁਹਾਨੂੰ, क्या आपका चल रहा है उधर?
वहाँ पे कुछ हम लोग का एक ये प्रोग्राम चल रहा है। अगर आप वहाँ से होके गुजरने से, आप अगर वहाँ से होके गुजरने से 22 पे सिर्फ, वहाँ पे आप हमको मिल पाएगा।
हाँ, हाँ, 22। ਤੇ ਬਾਈ ਕਹਿੰਦਾ ਵੀ ਉੱਥੇ ਤੁਸੀਂ ਮੇਰੇ ਕੋਲ ਰੁਕਿਓ, ਵੀ ਮੈਂ ਆਪਣੀ ਪੂਰੀ, ਜਿੱਦਾਂ ਕਹਿੰਦੇ ਹੁੰਦੇ, ਆਪਣੀ ਸੇਵਾ ਪਾਣੀ ਪੰਜਾਬੀ ਦੇ ਵਿੱਚ ਵੀ ਮੈਂ ਕਰਨੀ ਚਾਹੁੰਦਾ ਆ। ਬਾਈ, ਇੰਨਾ ਹੀ ਬਹੁਤ ਹੌਸਲਾ ਹੋਏ, इतना ही बहुत हौसला बढ़ जाता है जब आप जैसे लोग ऐसा बोलते हैं।
जी, जी, जी।
उससे हमारा दिल खुश हो जाता है। साइकिलिस्ट को ना और कुछ नहीं, ये बस प्यार ही चाहिए।
जी, जी, जी।
ये मिलता रहता और हमारी एनर्जी बनी रहती है।
जी, जी।
ਬਾਈ ਹੁਣਾਂ ਦੇ ਨਾਲ ਇੱਕ ਭੈਣ ਜੀ ਵੀ ਆ, ਪਰ ਉਹ ਆਪਾਂ ਵੀਡੀਓ 'ਚ ਨਹੀਂ ਲੈ ਰਹੇ। ਤੇ ਇਸ ਕਰਕੇ ਵੀ ਇੱਧਰਲੇ ਜਿਹੜੇ ਆਪਣੀਆਂ ਬੀਬੀਆਂ ਭੈਣਾਂ ਆ, ਉਹ ਥੋੜ੍ਹੀਆਂ ਕੈਮਰੇ ਤੋਂ ਸ਼ਰਮਾਉਂਦੀਆਂ ਆ। ਤੇ ਠੀਕ ਹੈ ਬਾਈ, ਧੰਨਵਾਦ।
चलो, आपका लोगों से फोटो खींचता हम दोनों।
ਇਹ ਚੱਲ ਦਿਖਾਲ ਦਿੰਦੇ ਆ ਕਰੀ ਭੈਣ ਜੀ ਹੁਣੀ ਆ ਆ। Welcome to Ziro. ਇੱਥੋਂ ਸ਼ੁਰੂ ਹੋ ਜਾਂਦਾ ਆ ਜ਼ੀਰੋ ਦਾ ਏਰੀਆ, ਜਾਣੀ ਕਿ ਆਪਣਾ ਸਵਾਗਤ ਕਰਤਾ ਆ ਉਹਨੀ, ਪਰ ਜਿਹੜੀ ਸਿਟੀ ਆ ਉਹ ਆਪਣੇ ਹੱਲੇ 10 ਕਿਲੋਮੀਟਰ ਹੈਗੀ ਆ। ਆਪਾਂ ਆਪਣੇ Arunachal Pradesh ਦੇ ਵਿੱਚ ਜ਼ੀਰੋ ਜਿਹੜਾ ਇੱਕ ਸ਼ਹਿਰ ਆ ਤੇ ਉੱਥੇ ਪਹੁੰਚ ਗਏ ਆ ਤੇ ਇੱਥੇ ਆਪਾਂ ਨੂੰ ਇਨਵਾਈਟ ਕੀਤਾ ਸਰ ਹੁਣੀ। ਨਾਮ ਲੈਣਾ ਥੋੜ੍ਹਾ ਜਿਹਾ ਔਖਾ ਹੁੰਦਾ ਆ, ਲਫ਼ਜ਼ ਨਹੀਂ ਆਪਣੇ ਕੋਲੋਂ।
So used to calling, you know, anybody who is senior to us sir, that it becomes a habit after a while.
ਲਫ਼ਜ਼ ਨਹੀਂ ਆਪਣੇ ਕੋਲ ਬੋਲਣ ਦੇ। सर, आप अपना नाम आप ही बताओ वीडियो में, मेरे से ना प्रोनाउंसिएशन नहीं सही होगा।
मेरा नाम दुयू तालियांग।
तालियांग है ना? ते दुयू आपका गांव है?
दुयू मेरा विलेज का नाम है।
विलेज, हाँ, गांव का नाम इधर सबसे
यहाँ गांव, सरनेम का हिसाब में गांव भी होता है।
गांव का लगाते हैं ना, सही सही। सर, आपका?
सर, मेरा ग्याती पुगा।
ग्याती पुगा ना?
ग्याती पुगा।
आपका सर?
ਹੈਂ?
Tasso Tabin.
Tasso Tabin ਨਾ।
ये दोनों सेम विलेज।
ਇਹ ਆਪਣਾ ਅਰੁਣਾਚਲ ਵਾਲਾ ਬਾਈ। ਤੇ ਬਾਈ ਹੁਣੀ ਇਨਵਾਈਟ ਕੀਤਾ ਤੇ ਬੌਨਫਾਇਰ ਲਾਉਂਦਿਆਂ ਨੂੰ ਸਟਾਰਟ। ਤੇ ਬਾਈ ਹੁਣੀ ਤਾਂ ਗਰਮ ਹੋਣ ਲੱਗੇ ਤੇ ਆਪਣਾ ਤੁਹਾਨੂੰ ਪਤਾ ਆ, ਆਪਣੇ ਚੱਲਦੇ ਆ ਸ਼ਹੀਦੀ ਦਿਹਾੜਿਆਂ ਦੇ ਦਿਨ, ਇਸ ਕਰਕੇ ਨਹੀਂ, ਤੇ ਆਪਣੇ ਲਈ ਜੂਸ ਦੇ ਦਿੱਤਾ ਬਾਈ ਨੇ। ਬਾਈ, thank you juice ਕੇ ਲਿਏ।
Oh, most welcome.
ਠੀਕ ਹੈ ਜੀ, ਹੁਣ ਅੱਗ ਉੱਗ ਸੇਕਦੇ ਆ ਤੇ ਫਿਰ ਨਹਾਉਣੇ ਆ, ਅੱਜ ਨਹਾਉਣਾ ਜ਼ਰੂਰੀ ਆ।